ਅੱਜ ਜਿਹੜੀ ਨਵੀਂ ਪਾਰਟੀ ਦੀ ਕੋਰ ਕਮੇਟੀ ਬਣੀ ਹੈ ਉਹਦੀ ਪਹਿਲੀ ਮੀਟਿੰਗ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਹੋਈ ਹੈ। ਔਰ ਬੜਾ ਲੰਮਾ ਸਮਾਂ ਮੀਟਿੰਗ 4 ਘੰਟੇ ਤੋਂ ਵੱਧ ਸਮਾਂ ਚੱਲੀ ਹੈ। ਔਰ ਬੜੀ ਗੰਭੀਰਤਾ ਦੇ ਨਾਲ ਸਾਰੀ ਜਿਹੜੀ ਸੂਬੇ ਦੀ ਰਾਜਨੀਤਿਕ ਸਥਿਤੀ ਹੈ ਉਹਦੇ ਤੇ ਖੁੱਲ੍ਹ ਕੇ ਜਿਹੜਾ ਵਿਚਾਰ ਵਟਾਂਦਰਾ ਜਿਹੜਾ ਉਹ ਕੀਤਾ ਗਿਆ ਸਭ ਤੋਂ ਪਹਿਲਾਂ ਤੇ ਇੱਕ ਬਤਾ ਪਾਸ ਕਰਕੇ ਜਿਹਦੀ ਕਾਪੀ ਵੀ ਅਸੀਂ ਹੁਣੇ ਤੁਹਾਨੂੰ ਸਾਰਿਆਂ ਨੂੰ ਸਰਕੂਲੇਟ ਕਰ ਦਿਆਂਗੇ ਜਿੱਤੇ ਵਿੱਚ ਅਰਵਿੰਦ ਕੇਜਰੀਵਾਲ ਤੇ ਜਿਹੜੀ ਉਹਦੀ ਟੀਮ ਹੈ ਉਹਦੇ ਵੱਲੋਂ ਇੱਕ ਸਾਜ਼ਿਸ਼ ਤਹਿਤ ਤਾਨਾਸ਼ਾਹੀ ਰਵਈਆ ਅਪਣਾਉਂਦੇ ਹੋਏ ਜਿਸ ਤਰੀਕੇ ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ ਲੋਕਤੰਤਰ ਤੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਅور ਆਪਣੇ ਸਿਆਸੀ ਵਿਰੋਧੀਆਂ ਨੂੰ ਜਿਹੜਾ ਉਹ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ। ਇਸ ਮਤੇ ਦੇ ਵਿੱਚ ਬੜਾ ਵਿਸਤਾਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਚੁੱਕੀ ਹੈ। ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਆ ਆਰਥਿਕ ਤੌਰ ਤੇ ਸੂਬਾ ਕੰਗਾਲੀ ਦੇ ਥਾਂ ਤੇ ਪਹੁੰਚ ਚੁੱਕਿਆ ਵਿਕਾਸ ਕਾਰਜ ਛਾਪ ਹੋ ਚੁੱਕੇ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਸੈਕੜੇ ਕਰੋੜ ਰੁਪਏ ਖਰਚ ਕੇ ਸ਼ੁਰੂ ਕੀਤਾ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਢੋਂਗ ਜਿਹੜਾ ਦੁਕਾਨਾਂ ਦੇ ਵਿੱਚ ਉਹਦੀ ਅਸਲੀਅਤ ਜੱਗ ਜਾਹਰ ਹੋ ਚੁੱਕੀ ਆ ਤੇ ਦਿੱਲੀ ਤੇ ਬਾਹਰਲੇ ਸੂਬਿਆਂ ਦੇ ਹੋਰ ਲੋਕ ਜੜਿਆ ਉਹ ਪੰਜਾਬ ਦੇ ਵਿੱਚ ਆ ਕੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੋਈ ਚੇਅਰਮੈਨ ਨੇ ਕੋਈ ਹੋਰ ਵੱਡੇ ਅਦਾਰਿਆਂ ਦੇ ਹੈੱਡ ਨੇ ਉਹ ਉੱਥੇ ਆ ਕੇ ਪੰਜਾਬੀਆਂ ਦੀ ਥਾਂ ਮੱਲ ਕੇ ਬੈਠ ਗਿਆ ਔਰ ਸੂਬੇ ਦੇ ਵਿੱਚ ਲੁੱਟ ਸੱਟ ਕਰਕੇ ਪੈਸਾ ਦਿੱਲੀ ਤੇ ਹੋਰ ਸੂਬਿਆਂ ਦੇ ਵਿੱਚ ਲਿਜਾਇਆ ਜਾ ਰਿਹਾ ਤੇ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਜਾਬ ਦੀ ਜਨਤਾ ਤਰਾ ਤਰਾ ਕਰ ਰਹੀ ਹੈ ਤੇ ਉਹਦੇ ਤੋਂ ਧਿਆਨ ਹਟਾਉਣ ਵਾਸਤੇ ਇਹ ਜਿਹੜਾ ਕੇਜਰੀਵਾਲ ਐਂਡ ਕੰਪਨੀ ਨੇ ਭਗਵੰਤ ਮਾਨ ਦੀ ਜਿਹੜੀ ਅਗਵਾਈ ਵਾਲੀ ਸਰਕਾਰ ਹੈ ਉਹਦੇ ਰਾਈ ਇਹ ਡਾਟਾ ਪੋਲਿਟਿਕਸ ਦੇ ਤਹਿਤ ਵਿਰੋਧੀਆਂ ਦੇ ਖਿਲਾਫ ਜਿਹੜੇ ਆ ਇਹ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਜਲੀਲ ਤੇ ਪਰੇਸ਼ਾਨ ਕਰਦਾ ਕੰਮ ਸ਼ੁਰੂ ਕੀਤਾ ਅਰੇ ਦੇ ਵਿੱਚ ਵਿਸ਼ੇਸ਼ ਤੌਰ ਤੇ ਮਜੀਠੀਆ ਸਾਹਿਬ ਉਹਨਾਂ ਦੇ ਪਰਿਵਾਰ ਉਹਨਾਂ ਦੇ ਜਿਹੜੇ ਇਲਾਕੇ ਤੇ ਜਿਹੜੇ ਦੇ ਤੇ ਹੋਰ ਜਿਹੜੇ ਤੜੇ ਦੇ ਪਾਰਟੀ ਦੇ ਸੀਨੀਅਰ ਆਗੂ ਵਰਕਰ ਸਾਰਿਆਂ ਨੂੰ ਇੱਕ ਸਾਜ਼ਿਸ਼ ਤੇ ਜਿਹੜਾ ਉਹ ਪ੍ਰੇਸ਼ਾਨ ਕੀਤਾ ਜਾ ਰਿਹਾ ਉਹਨਾਂ ਤੇ ਜ਼ਬਰ ਜ਼ੁਲਮ ਢਾਇਆ ਜਾ ਰਿਹਾ ਔਰ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਝੂਠਾ ਕੇਸ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕੀਤਾ ਗਿਆ ਸੀ ਜਿਹਦੇ 'ਚ ਅੱਜ ਤੱਕ ਸਰਕਾਰ ਇੱਕ ਵੀ ਤੱਥ ਉਹਨਾਂ ਦੇ ਖਿਲਾਫ ਸਾਬਤ ਨਹੀਂ ਕਰ ਪਾਈ ਤੇ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਕੇਸ ਬਣਾ ਕੇ ਤੇ ਸਰਕਾਰੀ ਸ਼ਕਤੀ ਦਾ ਸਰਕਾਰੀ ਮੀਡੀਆ ਦਾ ਦੁਰਉਪਯੋਗ ਕਰਕੇ ਪੰਜਾਬ ਦੀ ਜਨਤਾ ਨੂੰ ਜਿਹੜੀ ਆ ਉਹ ਬਦਨਾਮ ਕਰਨ ਵਾਸਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਦਰਾਮ ਕਰਨ ਵਾਸਤੇ ਜਿਹੜੇ ਆ ਉਹ ਸਾਰੇ ਜਿਹੜੇ ਹੱਤ ਕੰਡੇ ਵਰਤੇ ਜਾ ਰਹੇ ਆ ਉਹਦੀ ਅੱਜ ਇਸ ਰੈਜ਼ੋਲੂਸ਼ਨ ਦੇ ਵਿੱਚ ਦਖੇਂਦੀ ਕੀਤੀ ਗਈ ਆ ਔਰ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਅਗਰ ਸਰਕਾਰ ਨਾ ਸੁਧਰੀ ਤੇ ਇਹਨੂੰ ਲੋਕਾਂ ਦੇ ਰੋਧ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਔਰ ਬੜਾ ਸਪਸ਼ਟ ਇਹਦੇ ਵਿੱਚ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਨਾ ਪਹਿਨਾ ਕਦੀ ਕਿਸੇ ਜ਼ਬਰ ਜ਼ੁਲਮ ਅੱਗੇ ਝੁਕਿਆ ਤੇ ਨਾ ਅੱਗੇ ਤੇ ਝੁਕਿਆ ਇੱਕ ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਬੜੇ ਜ਼ਿੰਮੇਵਾਰ ਤੇ ਸੀਨੀਅਰ ਆਗੂ ਸਹਿਬਾਨ ਨੇ ਜੋ ਮੀਡੀਆ ਦੇ ਵਿੱਚ ਇਸ ਝੂਠੇ ਕੇਸ ਤੇ ਸੰਬੰਧੀ ਜੋ ਵਨ ਡਾਟਾ ਪੋਲਿਟਿਕਸ ਹੈ ਉਹਦੇ ਬਾਰੇ ਵਿੱਚ ਜੋ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਮਜੀਠਾ ਸਾਹਿਬ ਦੇ ਹੱਕ ਦੇ ਵਿੱਚ ਦਿੱਤੇ ਆ ਸਾਡੀ ਅੱਜ ਦੀ ਕੋਰ ਕਮੇਟੀ ਨੇ ਸਾਰੀਆਂ ਪਾਰਟੀਆਂ ਦੇ ਉਹਨਾਂ ਸੀਨੀਅਰ ਲੀਡਰ ਸਹਿਬਾਨ ਦਾ ਉਦੇ ਵਾਸਤੇ ਉਚੇਚੇ ਤੌਰ ਤੇ ਜਿਹੜਾ ਉਹ ਧੰਨਵਾਦ ਕੀਤਾ ਗਿਆ ਦੂਜਾ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਜਿਹੜਾ ਕਿ ਮੈਂ ਕਹਿ ਸਕਦਾ ਕਿ ਭ੍ਰਿਸ਼ਟਾਚਾਰ ਦਾ ਇੱਕ ਬਹੁਤ ਵੱਡਾ ਸਕੈਂਡਲ ਹੈ ਕਿ 25000 ਏਕੜ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਇੱਕ ਗੜੀ ਮਿੱਥੀ ਸਾਜ਼ਿਸ਼ ਤਹਿਤ ਐਕਵਾਇਰ ਕਰਕੇ ਜਮ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕੀਤਾ ਜਾ ਰਿਹਾ ਹੈ ਰੋਟੀ ਰੋਜੀ ਤੋਂ ਵਜੇ ਕੀਤਾ ਜਾ ਰਿਹਾ ਖੇਤ ਮਜ਼ਦੂਰਾਂ ਨੂੰ ਤੇ ਜਿਹੜੇ ਹੋਰ ਉਹਨਾਂ ਪਿੰਡਾਂ ਦੇ ਵਿੱਚ ਵਸਦੇ ਲੋਕ ਆ ਜਿਹੜੇ ਖੇਤੀ ਦੇ ਉੱਤੇ ਜਿਨ੍ਹਾਂ ਦਾ ਜਿਹੜਾ ਆਮਦਨ ਖਰਚਾ ਆਧਾਰਿਤ ਹੈ ਉਹਨਾਂ ਸਾਰਿਆਂ ਦੀ ਰੋਟੀ ਰੋਜੀ ਤੇ ਲਤ ਮਾਰੀ ਜਾਂਦੀ ਔਰ ਇਹ ਸਹੀ ਮੈਨੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਸਕੈਂਡਲ ਇੱਕ ਬਲੈਕਮਿਲਿੰਗ ਜਿਹੜੀ ਆ ਉਹ ਪਲਾਨ ਕੀਤੀ ਜਾ ਰਹੀ ਹੈ ਇਹਦੇ ਤੇ ਅੱਜ ਬੜੀ ਵੱਡੀ ਚੋੜੀ ਪਚਾਚਾ ਹੋਈ ਆ ਇੱਕ ਦੋ ਦਿਨਾਂ ਚ ਅਸੀਂ ਵਿਸਤਾਰ ਦੇ ਵਿੱਚ ਜਿਹੜੀ ਆ ਇਹਦੇ ਤੇ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਖੁਲਾਸੇ ਜਿਹੜੇ ਦਿੱਤਾ ਸਹਿਤ ਕਿ ਕੀ ਕੀ ਇਹਦੀਆਂ ਕਾਮੀਆਂ ਨੇ ਕੀ ਕੀ ਇਹਦੇ ਬਾਕੀ ਦਾ ਪੇਚ ਨੇ ਉਹ ਸਾਰੇ ਜਿਹੜੇ ਹੈਗੇ ਆ ਉਹ ਤੁਹਾਡੇ ਸਾਹਮਣੇ ਅਸੀਂ ਡਿਟੇਲ ਚ ਵੱਖਰੇ ਤੌਰ ਦੇ ਉੱਤੇ ਛੇਤੀ ਰੱਖਾਂਗੇ ਔਰ ਇਸ ਚੀਜ਼ ਦੇ ਵੀ ਜਿਹੜੀ ਆ ਪਾਰਟੀ ਦੀ ਕੋਰ ਕਮੇਟੀ ਨੇ ਨੋਟਿਸ ਲਿਆ ਕਿ ਜਿਹੜੇ ਕਹਿੰਦੇ ਸੀ ਕੱਟੜ ਇਮਾਨਦਾਰ ਸਰਕਾਰ ਹੈ ਕੱਟੜ ਇਮਾਨਦਾਰ ਲੋਕ ਹੈ। ਔਰ ਜਿਹੜਾ ਭਗਵੰਤ ਮਾਨ ਜੀ ਨੇ ਪੰਜਾਬ ਦੀ ਜਨਤਾ ਨੂੰ ਇੱਕ ਬੜਾ ਵੱਡਾ ਸੁਪਨਾ ਦਿਖਾਇਆ ਸੀ ਡਾਕਟਰ ਵਿਜੇਂਦਰ ਸਿੰਘਲਾ ਨੂੰ ਗ੍ਰਿਫਤਾਰ ਕਰਕੇ ਆਪ ਗਵਾਹ ਬਣ ਕੇ ਤੇ ਹੁਣ ਜਿਹੜੀ ਕਲੀਨਚਟ ਉਹਨਾਂ ਨੂੰ ਦਿੱਤੀ ਗਈ ਹੈ। ਅੱਜ ਕੋਰ ਕਮੇਟੀ ਨੇ ਇਸ ਗੱਲ ਦੇ ਉੱਤੇ ਜਿਹੜੀ ਹੈ ਪੂਰੀ ਵਿਸਤਾਰ ਤੇ ਚਰਚਾ ਕਰਨ ਤੋਂ ਬਾਅਦ ਇੱਕ ਤੱਥ ਕੱਢਿਆ ਕਿ ਉਹ ਜਿਹੜੀ ਸਾਰਾ ਜਿਹੜਾ ਪਹਿਲਾਂ ਦੀ ਅਸਲੀਅਤ ਸੀ ਅੰਦਰਲੀ ਜਿਹੜੀ ਉਹ ਸਾਰੀ ਨੱਗੀ ਹੋ ਗਈ ਆ ਕਿ ਮੁੱਖ ਮੰਤਰੀ ਸਾਹਿਬ ਗਵਾਹ ਹੋਣ ਮੁੱਖ ਮੰਤਰੀ ਸਾਹਿਬ ਕਹਿੰਦੇ ਹੋਣ ਕਿ ਮੇਰੇ ਕੋਲ ਸਾਰੀ ਰਿਕਾਰਡਿੰਗ ਆ ਤੇ ਫਿਰ ਬਰੀ ਬੰਦਾ ਕਿੱਦਾਂ ਹੋ ਗਿਆ ਕਲੀਨ ਚਿੱਟ ਕਿੱਦਾਂ ਦਿੱਤੀ ਇਸ ਕਰਕੇ ਕਮਿਟਮੈਂਟ ਨਹੀਂ ਸੀ ਜਿਹੜੀ ਇਹ ਭ੍ਰਿਸ਼ਟਾਚਾਰ ਨੂੰ ਰੋਕਣ ਦੀ ਡਰਾਮਾ ਸੀ ਉਹ ਇਸ ਜਿਹੜੀ ਕਲੀਨ ਚਿੱਟ ਨੇ ਇਹ ਜਿਹੜਾ ਸਵੈਰੋਧੀ ਜਿਹੜਾ ਸਰਕਾਰ ਦਾ ਸਟੈਂਡ ਆ ਉਹ ਅਸਲੀਅਤ ਜਿਹੜੀ ਡੋਗਲੀ ਨੀਤੀ ਆ ਸਰਕਾਰ ਦੀ ਉਹ ਨੰਗੀ ਕਰ ਦਿੱਤੀ। ਇਤਿਹਾਸ ਜਿਹੜੀ ਇੱਕ ਪਿਛੇ ਅਫਸੋਸਨਾਕ ਘਟਨਾ ਹੋਈ ਜਿਹੜੇ ਤਰਨਤਾਰਨ ਦੇ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਉਸ ਦੀ ਵੀ ਵਿਛੋੜਾ ਦੇ ਗਏ। ਬੜੇ ਅਫਸੋਸ ਦੀ ਗੱਲ ਆ। ਇਸ ਲਈ ਉਹਦੇ ਸਬੰਧ ਦੇ ਵਿੱਚ ਵੀ ਵਿਚਾਰ ਚਰਚਾ ਹੋਈ ਆ ਸਾਡੀ ਪਾਰਟੀ ਦੇ ਸਾਡੇ ਸੀਨੀਅਰ ਅਗੂ ਸਰਦਾਰ ਗੁਜਾਰ ਸਿੰਘ ਦੀ ਰਾਨੀ ਕੇ ਸਾਹਿਬ ਉਹਨਾਂ ਨੂੰ ਉਸ ਇਲਾਕੇ ਦੇ ਵਿੱਚ ਕੋਆਰਡੀਨੇਟਰ ਦੇ ਤੌਰ ਦੇ ਉੱਤੇ ਡਿਊਟੀ ਲਗਾਈ ਆ ਕਿ ਉਸਾਨਕ ਪਬਲਿਕ ਦੇ ਨਾਲ ਜਿਹੜਾ ਉਹ ਰابطਾ ਕਾਇਮ ਕਰਨ ਹਾਂਜੀ ਆਲਟੀਮੇਟਲੀ ਜਦੋਂ 22 ਲੱਖਿਤ ਤਾਂ ਹੁੰਦੀ ਹੈ ਉਹਦੇ ਵਾਸਤੇ ਉਹਨਾਂ ਦੀ ਡਿਊਟੀ ਪਾਰਟੀਕੂਲ ਲਗਾਈ ਗਈ ਇਸੇ ਤਰ੍ਹਾਂ ਜਿਹੜੀ ਹੈਗੀ ਹੈ ਸ਼੍ਰੀ ਗੁਰ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾਂ ਸ਼ਹੀਦੀ ਸਤੰਭ ਆਰੀਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪ੍ਰੋਗਰਾਮ ਉਲੀਕਰੀ ਆ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਇਸ ਗੱਲ ਦਾ ਫੈਸਲਾ ਕੀਤਾ ਕਿ ਜੋ ਵੀ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਲਿਕੇ ਜਾਣਗੇ ਤੇ ਜੋ ਜਰ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਲਗਾਈ ਜਾਏਗੀ ਉਹਨਾਂ ਸਭਾਗਮਾਂ ਦੀ ਕਾਮਯਾਬੀ ਵਾਸਤੇ ਸਾਰੇ ਅਸੀਂ ਪੂਰੇ ਸ਼ੱਦਤ ਤੇ ਸਤਕਾਰ ਦੇ ਨਾਲ ਉਹਦਾ ਹਿੱਸਾ ਜਿਹੜਾ ਉਹ ਪੜਾਂਗੇ। ਇੱਕ ਦਲਜੀਤ ਦੋਸਾਂਝ ਦੀ ਜਿਹੜੀ ਫਿਲਮ ਹੈ ਉਹ ਉਹਨੂੰ ਲੈ ਕੇ ਜਿਹੜੀ ਕੁਸਤਨਾ ਤੋਂ ਕੰਟਰੋਵਰਸੀ ਚੱਲ ਰਹੀ ਆ ਤੇਰੀ ਫਿਲਮ ਦਾ ਨਾਮ ਸਰਦਾਰ ਜੀ 3 ਉਹਦੇ ਵਿੱਚ ਵੀ ਜਿਹੜੀ ਆ ਅੱਜ ਕੋਰ ਕਮੇਟੀ ਦੇ ਵਿੱਚ ਚਰਚਾ ਹੋਈ ਹੈ ਕਿਉਂਕਿ ਕਾਫੀ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਇਸ ਸੰਬੰਧੀ ਮੇਂ ਬਾਤ ਚੱਲ ਰਹੀ ਆ ਇੱਕ ਤਾਂ ਚਾੜਾ ਬੜਾ ਸਪਸ਼ਟ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਹਿੰਦੁਸਤਾਨ ਨੂੰ ਕਿਤੇ ਰੋਡ ਪਈ ਡਟ ਕੇ ਭਾਰਤੀ ਫੌਜ ਦੇ ਨਾਲ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਖੜਾ ਹੁਣ ਵੀ ਤੁਸੀਂ ਦੇਖਿਆ ਹੋਣਾ ਕਿ ਅਸੀਂ ਡਟ ਕੇ ਪਹਿਲੇ ਦਿਨ ਤੋਂ ਲੈ ਕੇ ਜੋ ਫੈਸਲੇ ਦੇਸ਼ ਦੀ ਸਰਕਾਰ ਨੇ ਕੀਤੇ ਉਹਦੇ ਨਾਲ ਖੜੇ ਆ ਤੇ ਅੱਗੋਂ ਵੀ ਸਾਡੀ ਕਮਿਟਮੈਂਟ ਹੈ ਕਿ ਦੇਸ਼ ਸਾਡੇ ਵਾਸਤੇ ਪਹਿਲਾ ਬਾਕੀ ਚੀਜ਼ਾਂ ਸਾਰੀਆਂ ਬਾਅਦ ਪਰ ਅੱਜ ਮਹਿਸੂਸ ਕੀਤਾ ਗਿਆ ਕਿ ਜਿਹੜੇ ਫਿਲਮੀ ਅਦਾਕਾਰ ਨੇ ਜਾਂ ਕਲਾਕਾਰ ਨੇ ਜਾਂ ਸਪੋਰਟਸ ਆ ਇਦੇ ਵਿੱਚ ਸਾਰਿਆਂ ਨੂੰ ਗਰੇਜ ਕਰਨਾ ਚਾਹੀਦਾ ਹੈ ਕਿ ਕਿਸੇ ਤਰ੍ਹਾਂ ਦੀ ਵੀ ਨਫਰਤ ਦੀ ਰਾਜਨੀਤੀ ਇਦੇ ਵਿੱਚ ਨਹੀਂ ਹੋਣੀ ਚਾਹੀਦੀ ਕਿਉਂਕਿ ਇਹ ਚੀਜ਼ਾਂ ਇਹਨੂੰ ਇਹ ਲੋਕ ਜਿਹੜੇ ਸਾਰੇ ਸਾਂਝੇ ਹੁੰਦੇ ਆ ਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਉੱਪਰ ਰੱਖਣਾ ਚਾਹੀਦਾ ਹੈ ਇਸ ਕਰਕੇ ਅਸੀਂ ਬੇਨਤੀ ਕੀਤੀ ਹੈ ਕਿ ਇਦਾਂ ਦੀ ਜਿਹੜੀ ਬੇਲੋੜੀ ਵਿਵਾਦ ਹੈ ਉਹ ਨਹੀਂ ਪਾਇਆ ਜਾਣੇ ਚਾਹੀਦੇ ਇਸ ਕਰਕੇ ਆਸ ਕਰਦੇ ਹਾਂ ਕਿ ਇਹ ਵਿਵਾਦ ਜਿਹੜਾ ਇਹ ਛੇਤੀ ਖਤਮ ਹੋਵੇ ਕਿਉਂਕਿ ਇਹਦਾ ਕੋਈ ਸੋਸਾਇਟੀ ਨੂੰ ਜਾਂ ਸਾਡੇ ਦੇਸ਼ ਨੂੰ ਜਾਂ ਕੋਈ ਓਵਰ ਆਲ ਕੋਈ ਫਾਇਦਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ ਇਸ ਕਰਕੇ ਉਹਦੇ ਤੇ ਵੀ ਜਿਹੜੀ ਹੈ ਪਾਰਟੀ ਨੇ ਆਪਣਾ ਪੱਖ ਰੱਖਿਆ ਦੂਜਾ ਇਹ ਕਿ ਕਿਸੇ ਦੇ ਕਾਰਟਿਕ ਸਾਹਿਬ ਤੋਂ ਜਦੋਂ 2 ਦਸੰਬਰ ਨੂੰ ਸਾਨੂੰ ਤਰਕਾਹ ਲੱਗੀ ਸੀ ਉਹਦੇ ਵਿੱਚ ਬੂਟੇ ਲਾਉਣ ਵਾਸਤੇ ਕਿਹਾ ਗਿਆ ਸੀ ਉਦੋਂ ਮਾਜ ਤੱਕ کیا گیا ਸੀ ਪਰ گرمی زیادہ ਕਰਕੇ ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੌਨਸਨ ਸ਼ੁਰੂ ਹੋ ਜਵੇ ਉਹਦੀ ਸ਼ੁਰੂਆਤ ਅਸੀਂ ਆਲਰੇਡੀ ਪਹਿਲਾਂ ਕਰ ਚੁੱਕੇ ਹਾਂ ਤੇ ਅੱਜ ਵੀ ਕੋਰ ਕਮੇਟੀ ਨੇ ਸਾਰੇ ਆਪਣੇ ਕੇਟਰ ਨੂੰ ਸਾਰੇ ਹਲਕਿਆਂ ਨੂੰ ਸਾਰੇ ਜਿਹੜਿਆਂ ਨੂੰ ਹਦਾਇਤ ਕੀਤੀ ਹੈ ਕਿ ਜੁਲਾਈ ਦੇ ਵਿੱਚ ਵਿੱਚ ਜਿਹੜੇ ਆ ਵੱਧ ਤੋਂ ਵੱਧ ਪਹੁੰਚੇਗਾ ਉਹ ਜਿਹੜੀ ਵਾਤਾਵਰਣ ਦੀ ਸੇਵਾ ਉਹਨੂੰ ਚੰਗੇ ਤਰੀਕੇ ਕੀਤਾ ਜਾਵੇ ਉਹ ਸਾਰੇ ਪੂਰੇ ਕਰਨਗੇ ਇੱਕ ਜਿਹੜੀ ਜਥੇਬੰਦੀ ਸਾਡੀ ਉਹ ਅਸੀਂ ਬਣਾਉਣੀ ਸ਼ੁਰੂ ਕਰ ਦਿੱਤੀ ਆ ਕੁਝ ਅਨਾਉਂਸਮੈਂਟਾਂ ਹੋ ਚੁੱਕੀਆਂ ਨੇ ਕੁਛ ਛੇਤੀ ਇੱਕ ਦੋ ਦਿਨਾਂ ਤੱਕ ਹੋਣ ਗਿਆ ਉਹਦੇ ਵਾਸਤੇ ਜਿਹੜਾ ਗਿਆ ਜ਼ਿਲ੍ਹਿਆਂ ਦੇ ਅਬਜਨਰ ਸਰਪੰਨ ਨੂੰ ਬੇਨਤੀ ਕੀਤੀ ਕਿ ਜਿਹੜੇ ਜ਼ਿਲ੍ਹਿਆਂ ਦੇ ਜਥੇਦਾਰ ਨੇ ਕਿਉਂਕਿ ਜਿਹੜੇ ਸਾਡੇ ਡਿਸਟ੍ਰਿਕਟ ਡੈਲੀਕੇਟ ਆ ਉਹਦੀ ਇਲੈਕਸ਼ਨ ਹੋ ਚੁੱਕੀ ਹੈ ਅਗਲਾ ਪੜਾ ਹੁੰਦਾ ਡਿਸਟ੍ਰਿਕਟ ਦੇ ਜਥੇਦਾਰ ਤੇ ਜਿਹੜੇ ਸਰਕਲਾਂ ਦੇ ਪ੍ਰਧਾਨ ਦੀ ਚੋਣ ਦਾ ਉਹ ਜਿਹੜੀ ਹੈ ਛੇਤੀ ਕੰਪਲੀਟ ਕਰਕੇ ਤੁਪੋਦੀ ਰਿਪੋਰਟ ਜਿਹੜੀ ਆ ਉਹ ਪਾਰਟੀ ਦਫ਼ਤਰ ਨੂੰ ਦਿੱਤੀ ਜਾਵੇ ਇਸੇ ਤਰ੍ਹਾਂ ਪੰਜਾਬ ਪੱਧਰ ਦੇ ਉੱਤੇ ਬੂਥ ਲੈਵਲ ਕਮੇਟੀਆਂ ਬਣਾਉਣ ਵਾਸਤੇ ਵੀ ਡਿਡਾਂ ਦੀਆਂ ਡਿਊਟੀਆਂ ਲਗਾਈਆਂ ਜਾ ਰਹੀਆਂ ਕਿ ਇਹ ਵੀ ਅਸੀਂ ਕੰਮ ਜਿਹੜਾ ਬੜੀ ਪ੍ਰਾਇਓਰਟੀ ਦੇ ਉੱਤੇ ਪੂਰਾ ਕਰਨਾ ਸੋ ਇਹ ਜਿਹੜੇ ਸਾਰੀਆਂ ਮੁੱਖ ਚੀਜ਼ਾਂ ਹੈਗੀਆਂ ਇਹ ਅੱਜ ਦੀ ਕੋਰ ਕਮੇਟੀ ਦੇ ਜਿਹੜੇ ਆ ਇਹ ਸਾਰੇ ਮਹੱਤਵਪੂਰਨ ਜਿਹੜੇ ਆ ਇਹ ਫੈਸਲੇ ਜਿਉਂ ਸਭ ਜਿਹੜੀ ਤਸਦੀਕ ਪੁਆਇੰਟ ਦੀ ਫਿਲਮ ਹੈ ਇਸ ਲੇਟੇ ਕਿ ਦੇਖੀ ਜੀ ਇਹ ਕਿਹਨਾਂ ਤੇੰਦਿਕਰ ਦੀਆਂ ਪਾਰਟੀਆਂ ਨੇ ਨਹੀਂ ਅਸੀਂ ਕਹਿੰਦੇ ਆ ਕਿ ਇਦਾਂ ਦੇ ਬੇਲੋੜੇ ਵਿਵਾਦ ਨਹੀਂ ਹੋਣੇ ਚਾਹੀਦੇ ਜਿਹੜਾ ਕਲਾ ਦੇ ਖੇਤਰ ਨੇ ਇਹਨਾਂ ਨੂੰ ਇਸ ਤਰ੍ਹਾਂ ਜੋੜ ਕੇ ਪੇਸ਼ ਕਰਕੇ ਸਾਨੂੰ ਕੋਈ ਨਫ਼ਰਤ ਨਹੀਂ ਕਿਸੇ ਨੂੰ ਫੜਾਉਣੀ ਚਾਹੀਦੀ ਇਸ ਕਰਕੇ ਜਦੋਂ ਤੇਜ਼ਤੀ ਗੱਲ ਹੁੰਦੀ ਹੈ ਉਦੋਂ ਤੇ ਪੰਜਾਬੀ ਹਮੇਸ਼ਾ ਸਭ ਤੋਂ ਵੱਧ ਮੋਰੇ ਹੋ ਕੇ ਅੱਗੇ ਲੜਦੇ ਨੁਕਸਾਨ ਵੀ ਸਾਡਾ ਪੰਜਾਬ ਦਾ ਹੀ ਸਭ ਤੋਂ ਵੱਧ ਹੁੰਦਾ ਮੈਦਾਨ ਵੀ ਲੜਾਈਦਾ ਪੰਜਾਬ ਬਣਦਾ ਲੇਕਨ ਅਸੀਂ ਟਿਕ ਟੋਕ ਕੇ ਪਹਿਲਾਂ ਵੀ ਕਿਹਾ ਸੀ ਪੇ ਸਾਡੇ ਵਾਤੇ ਦੇਸ਼ ਪਹਿਲਾਂ ਦੇਸ਼ ਦੀ ਸਰਕਾਰ ਦੇ ਨਾਲ ਹਰ ਫੈਸਲੇ ਦੇ ਨਾਲ ਅਸੀਂ ਖੜੇ ਆ। ਤੇ ਸਾਨੂੰ ਲੱਗਦਾ ਕਿ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਖੇਡ ਆ ਦੁੱਧੇ ਆ ਇਹਨਾਂ ਚ ਇਹ ਚੱਲ ਨਹੀਂ ਹੁਣ ਚੱਲ। ਤੁਸੀਂ ਬਾਅਦ ਫਿਰ 1 ਟੂ 1 ਕਰ ਲੂ। ਕੀ ਮਤਲਬ ਇਹ ਲੋ ਵਿਦਰੋਹ ਨਹੀਂ ਕਿਹਾ ਨੂੰ ਮਾਛਰ ਲੱਗੇ ਗਏ ਆ ਤੇ ਇਹ ਕੀ ਆ ਜਾ ਰਿਹਾ ਕਿ ਉਹ ਜਾਣ ਕੇ ਸਹਿਯੋਗ ਨਹੀਂ ਦੇਲੇ ਵੀ ਅਨਕੁਆਰੀ ਕੰਟੀ ਦੀ ਕਰਦਾ। ਦੇਖੋ ਇੱਕ ਸਕ੍ਰਿਪਟਡ ਪ੍ਰੋਗਰਾਮ ਚੱਲ ਰਿਹਾ ਹੈ। ਕਈ ਵਾਰੀ ਵੱਡੇ ਵੱਡੇ ਐਕਟਰ ਇੱਥੇ ਬੁਲਾਏ ਜਾਂਦੇ ਆ। ਕਈ ਵਾਰੀ ਜਿਹੜਾ ਮੁਝੇ ਸਾਨੂੰ ਕਈ ਥਾਵਾਂ ਤੇ ਲਾ ਜਾ ਕੇ ਤੇ ਵੱਡੇ ਵੱਡੇ ਖਬਰਾਂ ਬਣਾਈਆਂ ਜਾਂਦੀਆਂ। ਨਿਕਲਣਾ ਕੁਝ ਨਹੀਂ। ਇਹ ਸਾਨੂੰ ਪਤਾ। ਪਰ ਅਸੀਂ ਇੱਕ ਠੋਕੇ ਕਿਹਾ ਪ੍ਰਧਾਨ ਸਾਹਿਬ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਚ ਚੈਲੰਜ ਕੀਤਾ ਉਹ ਚੈਲੰਜ ਦਾ ਜਵਾਬ ਤਾਂ ਆਇਆ ਨਹੀਂ ਸਰਕਾਰ ਨੂੰ। ਉਹਨਾਂ ਨੇ ਕਿਹਾ ਸੀ ਕਿ ਇੱਕ ਵੀ ਚੀਜ਼ ਸਾਬਤ ਕਰੋ। ਤੱਕ ਉਦਾ ਜਵਾਬ ਹੱਦ ਤੱਕ ਸਾਨੂੰ ਕਿਸੇ ਪਾਸੋਂ ਨਹੀਂ ਆ ਆ ਚੰਨੀ ਸਾਹਿਬ ਕਹਿੰਦੇ ਕਿ ਅਸੀਂ ਬਿਕਰਮ ਜੀ ਦੇ ਖਿਲਾਫ ਜੇਕਰ ਮੇਰੀ ਗਲੜ ਹੈ ਤੇ ਮੈਂ ਬਿਆਨ ਦੇ ਲਈ ਤਿਆਰ ਹਾਂ ਕਿਤੇ ਮੈਂ ਕਿੱਥੇ ਵੀ ਬਿਕਰਮ ਜੀ ਦੀ ਅਰੇ ਹਮਾਰੀ ਨਹੀਂ ਹਾਂਜੀ ਕਹਿੰਦੇ ਮੈਂ ਕਿਤੇ ਵੀ ਬਿਕਰਮ ਜੀ ਦੀ ਅਰੇ ਕੋਈ ਬਿਆਨ ਨਹੀਂ ਦਿੱਤਾ ਤਾਂ ਕੋਈ ਬਿਆਨ ਦੇਜੇ ਤਾਂ ਸਾਨੂੰ ਉਹਦੇ ਚ ਕੀ ਫਰਕ ਪਦਾ ਹੈ ਮੈਂ ਤਾਂ ਕਿਹਾ ਨਾ ਕਿ ਜਿਹੜੀ ਹੈ ਜੇ ਚੰਨੀ ਸਾਹਿਬ ਨੂੰ ਵੀ ਉਹਨਾਂ ਦਾ ਵੀ ਬਿジネス ਨਾਲ ਕਾਫੀ ਡੇਢ ਦਾ ਰਿਸ਼ਤਾ ਹੈ ਤੇ ਕਈ ਵਾਰੀ ਇਹ ਰਿਸ਼ਤੇ ਵਰਤਲੇ ਜਾਂਦੇ ਆ ਇਸ ਕਰਕੇ ਚੰਗੀ ਗੱਲ ਆ ਉਹ ਵੀ ਜਾਂਦੇ ਹੁੰਦੇ ਨੇ ਆ ਕਾਫੀ ਜਿਹੜੀ ਐ ਇਸ ਕਰਕੇ ਮਰਜੀ ਐ ਜੇ ਉਹਨਾਂ ਦਾ ਪਛਾਹ ਹੁੰਦਾ ਕਿਸੇ ਤਰੀਕੇ ਤੇ ਆਪਣਾ ਦੋ ਰੋਟੀਆਂ ਵੀ ਸੇਕ ਲੈਣ ਤੋਂ ਦੂਰ ਭਖਿਆ ਇਹਦੇ ਚ ਉਹਦੇ ਚ ਕਿਹੜੀ ਤਾਂ ਨਹੀਂ ਗੱਲ ਕੀ ਲੱਗਦਾ ਜੀ ਕੀ ਨਿਕਲੇਗਾ ਇਹਦੇ ਕੁਝ ਨਹੀਂ ਨਿਕਲਦਾ ਦੇਖੋ ਸਵਾਏ ਇਹਦੇ ਤੇ ਗੰਦੀ ਰਾਜਨੀਤੀ ਤੋਂ ਹੋਰ ਇੱਕ ਵੀ ਚੀਜ਼ ਜਿਹੜੀ ਆ ਉਹ ਸਾਬਤ ਨਹੀਂ ਹੋ ਸਕੀ ਕਹੋਣਾ ਦੇ ਸੀ ਆਹ ਜੀ ਉਹ ਕਹਿੰਦੇ ਕਿ ਕੋਰਟ ਉਹਦੇ ਅਸਰਤੀ ਹੁਣ ਆਪ ਵੀ ਕੁਝ ਮੰਨ ਦਿੱਤਾ ਸਕੇ ਤੇ ਇਸ ਨਾਲ ਜਿਹੜਾ ਪਾਤੀ ਜਿਸ ਕੇ ਅਸਰਤੀ ਸੱਚਾਈ ਉਹ ਸਾਹਮਣੇ ਆ ਗਈ ਦੇਖੋ ਅਸੀਂ ਤੇ ਬੜੀ ਦੇਰ ਤੋਂ ਦੇਖਿਆ ਉਹੀ ਪਾਤਰ ਨੇ ਜਗਾ ਬਦਲੀ ਹੈ ਪਹਿਲਾਂ ਐਸਆਈ ਕੇ ਕੋਲੇ ਸੀਗੇ ਤੇ ਕੋਈ ਨਵਾਂ ਉਹਦੇ ਚ ਹੈ ਸੀ ਜਿਹੜਾ ਨਹੀਂ ਸੀ ਗਿਆ ਤੇ ਸੁਪਰੀਮ ਕੋਰਟ ਨੇ ਜਿਹੜੀ ਹੈ ਉੱਥੇ ਜਦੋਂ ਬੇਲ ਰਿਜੈਕਟ ਕਰਨ ਵਾਸਤੇ ਅਰਜੀ ਲੱਗੀ ਸੀ ਤੇ ਇਹ ਸਾਰਾ ਕੁਝ ਹੀ ਉੱਥੇ ਪੇਸ਼ ਕੀਤਾ ਗਿਆ ਸੀ ਹੁਣ ਨਵੀਂ ਜਗ੍ਹਾ ਤੇ ਜਾ ਕੇ ਪਾਰਟ 2 ਸ਼ੁਰੂ ਹੋ ਗਿਆ ਕਿਉਂਕਿ ਸਾਡੇ ਕੋਲ ਕੋਈ ਨਹੀਂ ਜਿਹਦੇ ਵੱਧੀ ਪਿਆਨ ਰਿਕਾਰਡ ਕਰਕੇ ਜਿਹੜੀ ਬੰਡਾਟਾ ਪੋਲਿਟਿਕਸ ਹੈ ਉੱਥੇ ਕੋਈ ਸਿਸਟਮ ਤਾਂ ਹੈ ਨਹੀਂ ਜੋ ਦਰਿਆ ਹੁਕਮੋਂਦਾ ਪੋਚਨਦੀਗੜ ਪਹੁੰਚ ਜਾਂਦਾ ਜੋ ਚੰਡੀਗੜ੍ਹ ਜਾਂਦਾ ਅੱਗੇ ਚੱਲੀ ਜਾਂਦਾ ਥੈਂਕ ਯੂ